ਮੰਗਦਾ ਮੈਂ ਤੈਨੂੰ ਰੱਬ ਕੋਲੋਂ ਹਰ ਵੇਲੇ, ਭਾਵੇਂ ਮੈਂ ਭਿਖਾਰੀ ਨਹੀਂ, ਲਿਖ ਲੈਣਾ ਲਖਾਰੀ ਨਹੀਂ। ਲਾਈਕ ਸੋਸ਼ਲ ਮੀਡੀਆ ਦੀ, ਡਿਜੀਟਲ ਆਨਲਾਈਨ ਵਰਲਡ ਦੀ ਨੌਲੇਜ ਲੈਣ ਲਈ ਬਣਿਆ ਸੀਗਾ।
ਹੂੰ
ਮੈਂ ਉਹ ਸਾਰੀ ਨੌਲੇਜ ਇਕੱਠੀ ਕੀਤੀ। ਗੂਗਲ ਵਰਗੀ ਕੰਪਨੀਆਂ, ਮਾਈਕਰੋਸਾਫਟ ਵਰਗੀਆਂ ਕੰਪਨੀਆਂ ਦੇ ਜਿਹੜੇ EMPLOYEES ਹੋਣ, ਉਹ ਇੱਥੋਂ ਹੀ ਡਾਇਰੈਕਟ ਹਾਇਰ ਹੋ ਕੇ ਜਾਇਆ ਕਰਨ।
ਹੂੰ
ਮੇਰੀ ਸਟੱਡੀ ਸਾਰੀ ਜਿਹੜੀ ਹੈਗੀ ਸੀ ਉਹ 'ਤੇ ਕੰਪਲੀਟ ਹੋ ਗਈ ਤੇ ਹੁਣ ਉਸ ਚੀਜ਼ ਤੋਂ ਪੈਸੇ ਕਿਵੇਂ ਅਰਨ ਕਰਨੇ ਨੇ? ਆਪਣੇ ਵਾਲੇ ਮੋਬਾਈਲ ਦੇ ਵਿੱਚ ਬਸ ਰੀਲਾਂ ਦੇਖ ਲਈਆਂ, ਵੀਡੀਓਜ਼ ਬਣਾ ਲਈਆਂ, ਵੀਡੀਓ ਸ਼ਾਰਟ ਦੇਖ ਲਏ, ਨੱਚ ਲਏ, ਟੱਪ ਲਏ, ਇਹੀ ਚੀਜ਼ਾਂ ਰਹਿ ਗਈਆਂ।
ਹੂੰ ਹੂੰ
ਸਾਰੇ ਟਿਕਟੋਕ ਵਾਲੇ ਖਤਮ ਹੋ ਗਏ, ਟਿਕਟੋਕਰਸ ਇੱਕ ਵਾਰੀ ਖਤਮ ਹੋ ਗਏ, ਦੁਬਾਰਾ ਫਿਰ ਉਹਨੂੰ ਵੇਟ ਕਰਨਾ ਪਿਆ ਨਵੇਂ ਪਲੇਟਫਾਰਮ ਦਾ। ਲੋਕਾਂ ਨੂੰ ਪਤਾ ਲੱਗਿਆ ਕਿ ਬਲੌਗਿੰਗ ਤੋਂ ਪੈਸੇ ਕਮਾ ਸਕਦੇ ਹਾਂ ਅਸੀਂ, ਇੰਨੇ ਪੈਸੇ ਕਮਾ ਸਕਦੇ ਹਾਂ, ਇੰਨੇ ਪੈਸੇ ਕਮਾ ਸਕਦੇ ਹਾਂ। ਉਹ ਹੁਣ ਪਾਗਲ ਹੋਏ ਪਏ ਨੇ ਬਲੌਗਿੰਗ ਪਿੱਛੇ। ਪਿੰਡ 'ਚ ਮੈਂ ਇੱਕ ਦਿਨ ਬੈਠਾ ਸੋਚ ਰਿਹਾ ਸੀਗਾ ਕਿ ਯਾਰ ਇਹ ਦੌਰ ਆ ਜਾਣਾ, ਪਿੰਡ 'ਚ ਬੁੜੀਆਂ ਨੇ ਬੈਠੇ ਗੱਲਾਂ ਕਰਨੀਆਂ, ਲੈ ਉਹਦੇ ਤਾਂ ਇੰਨੇ ਸਬਸਕ੍ਰਾਈਬਰ ਸੀ ਤਾਂ ਉਹ ਆ ਕੇ ਇੱਥੇ ਉਹ ਕਰਨ ਲੱਗੀ। ਉਹ ਗੀਤਾਂ ਦੇ ਜਦੋਂ ਲਾਈਨਾਂ ਲਿਰਿਕਸ ਲੋਕਾਂ ਨੂੰ ਸਮਝ ਲੱਗਦੇ ਨੇ ਡਿਜੀਟਲੀ ਹੋਣ ਕਰਕੇ, ਤਾਂ ਉਹ ਵਾਇਰਲ ਹੁੰਦੀਆਂ ਨੇ ਚੀਜ਼ਾਂ। ਤੇ ਉਹਦਾ ਫਰੈਂਡ ਨਾ ਮੇਰੀ ਗੱਡੀ ਮੰਗ ਕੇ ਲੈ ਗਿਆ, ਉਹ ਗੱਡੀ ਲੈ ਕੇ ਗਿਆ, ਉਹ ਗੱਡੀ ਲੈ ਕੇ ਗਿਆ, ਉਹਨੇ ਗੱਡੀ ਮੇਰੀ ਠੋਕਤੀ, ਸਾਰੀ ਸਾਈਡ ਤੋਂ ਖਤਮ ਕਰਤੀ ਗੱਡੀ ਬਿਲਕੁਲ ਹੀ।
ਹੂੰ
ਮੈਂ ਉਹਨੂੰ ਫੋਨ ਕਰਿਆ ਕਰਾਂ, ਮੇਰਾ ਫੋਨ ਚੱਕਣਾ ਬੰਦ ਕਰਤਾ ਉਹਨੇ।
ਹੂੰ
ਮੈਨੂੰ ਕਹਿੰਦਾ ਕਿ ਗੱਡੀ ਠੀਕ ਕਰਾ, ਤੇਰੇ ਪੈਸੇ ਪੇ ਕਰ ਦਾਂਗੇ। ਜਿਹੜੇ ਬੰਦੇ ਨੇ ਪੈਸੇ ਪੇ ਕੀਤੇ ਸੀਗੇ, ਮੈਂ ਉਹਨੂੰ ਫੋਨ ਕੀਤਾ, ਉਹਨੇ ਮੇਰੇ ਫੋਨ ਨਹੀਂ ਚੱਕੇ ਹੋਏ ਕਾਫੀ ਟਾਈਮ।
ਹੂੰ
ਫਿਰ ਇੱਕ ਵਾਰੀ ਮੈਨੂੰ ਉਹ ਮੋਹਾਲੀ ਟੱਕਰ ਗਿਆ ਸੀਗਾ ਬੰਦਾ। ਮੈਂ ਉਹਨੂੰ ਕਿਹਾ ਕਿ ਯਾਰ ਬੁਲਾਇਆ, ਉਹਦੇ ਨਾਲ ਬੈਠਿਆ, ਮਤਲਬ ਗੱਲਬਾਤ ਕੀਤੀ, ਚਾਹ ਚੂਹ ਪੀਤੀ। ਮੈਂ ਉਹਨੂੰ ਪੁੱਛਿਆ ਕਿ ਯਾਰ ਤੁਸੀਂ ਮੈਨੂੰ ਐਂ ਲਾਰਾ ਲਾਇਆ ਸੀ, ਘੱਟੋ ਘੱਟ ਮੈਨੂੰ ਕਹਿ ਹੀ ਦਿੰਦੇ ਵੀ ਅਸੀਂ ਨਹੀਂ ਪੇ ਕਰਦੇ। 90% ਜਿਹੜੇ ਹੈਗੇ ਨੇ ਉਹ ਦਿਹਾੜੀਆਂ ਕਰਦੇ ਨੇ, 10% ਸਕਸੈਸ ਹੁੰਦੇ ਨੇ।
ਹੂੰ।
ਉਹ 90% ਦਿਹਾੜੀਆਂ ਕਿਉਂ ਕਰਦੇ ਨੇ? ਇੰਸਟਾਗ੍ਰਾਮ ਤੇ ਜਿੰਨੇ ਇਨਫਲੂਐਂਸਰ ਨੇ ਆਲਮੋਸਟ 90% ਤੇ ਸਾਰੇ ਬਰਸਾਤੀ ਡੱਡੂ ਨੇ। ਮੈਂ ਫੋਨ ਦੁਬਾਰਾ ਫੇਰ ਕੀਤੇ, ਉਹ ਮੈਨੂੰ ਟੱਕਰਿਆ ਕਰੇ, ਦੇਖ ਫੋਨ ਕਰਕੇ ਚੱਕਦਾ ਤੇਰਾ ਫੋਨ ਕਿ ਨਹੀਂ ਚੱਕਦਾ। ਹੁਣ ਨੰਬਰ ਮੇਰੇ ਕੋਲ, ਮੈਂ ਫੋਨ ਕੀਤਾ ਚੱਕਿਆ, ਮੈਸੇਜ ਵੀ ਡ੍ਰੌਪ ਕੀਤੇ, ਮੈਂ ਇੰਸਟਾਗ੍ਰਾਮ ਤੇ ਹੀ ਮੈਸੇਜ ਡ੍ਰੌਪ ਕੀਤੇ, WhatsApp ਤੇ ਹੀ ਮੈਸੇਜ ਡ੍ਰੌਪ ਕੀਤੇ, ਬੰਦੇ ਨੇ ਸੀਨ ਕਰਕੇ ਛੱਡਤੇ। ਗਾਲਾਂ ਨਿਕਲਦੀਆਂ ਉਹਨੂੰ, ਉਹ ਤਾਂ ਪੈਰ ਦੀ ਜੁੱਤੀ ਵਰਗਾ ਵੀ ਨਹੀਂ ਸੀ ਉਹਨਾਂ ਦੇ ਜਿਹੜੇ ਤਕੜੇ ਤਕੜੇ ਸਟਾਰ ਸੀਗੇ। ਫੋਲੋਅਰਸ ਹੋ ਗਿਆ, ਪੈਸਾ ਹੋ ਗਿਆ, ਇਹ ਦੋਨੋਂ ਚੀਜ਼ਾਂ ਮੈਟਰ ਕਰਦੀਆਂ ਨੇ ਜ਼ਿੰਦਗੀ 'ਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਇਹ ਜਿਹੇ ਸਿਤਾਰੇ ਦੇ ਨਾਲ ਜੋ ਸਾਡੇ ਸਟੂਡੀਓ 'ਚ ਮੌਜੂਦ ਨੇ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਆਪਣੇ ਮੋਬਾਈਲ ਫੋਨਸ 'ਤੇ ਦੇਖਦੇ ਹੁੰਦੇ ਸੀਗੇ, ਪਰ ਹੁਣ ਕਿਤੇ ਨਾ ਕਿਤੇ ਨਹੀਂ ਦਿਖਦੇ। ਕਿਉਂ ਨਹੀਂ ਦਿਖਦੇ, ਕਿਸ ਰੀਜ਼ਨ ਨਾਲ ਨਹੀਂ ਦਿਖਦੇ? ਆਓ ਗੱਲਬਾਤ ਕਰਾਉਂਦੇ ਹਾਂ ਕਮਲ ਬੌਸ ਦੇ ਨਾਲ। ਸਤਿ ਸ਼੍ਰੀ ਅਕਾਲ ਕਮਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਕਮਲ, ਕਮਲ ਬੌਸ ਤੋਂ ਕਮਲ ਕਿਉਂ ਰਹਿ ਗਏ?
ਇਹ ਵੀ ਇੱਕ ਇੰਟਰਸਟਿੰਗ ਸਟੋਰੀ ਆ। ਮੈਂ ਕਮਲ ਬੌਸ ਬਣਿਆ ਸੀਗਾ ਕਿਸੇ ਕਾਰਨ ਕਰਕੇ, ਕੁਝ ਸਿੱਖਣ ਕਰਕੇ।
ਹੂੰ
ਲਾਈਕ ਸੋਸ਼ਲ ਮੀਡੀਆ ਦੀ, ਡਿਜੀਟਲ ਆਨਲਾਈਨ ਵਰਲਡ ਦੀ ਨੌਲੇਜ ਲੈਣ ਲਈ ਬਣਿਆ ਸੀਗਾ।
ਹੂੰ
ਮੈਂ ਉਹ ਸਾਰੀ ਨੌਲੇਜ ਇਕੱਠੀ ਕੀਤੀ, ਉਹਦੇ ਨੋਟਸ ਬਣਾਏ, ਤਿਆਰ ਕੀਤਾ ਤੇ ਫਿਰ ਮੈਂ ਦੁਬਾਰਾ ਫਿਰ ਕਮਲ ਬਣ ਗਿਆ ਤੇ ਉਹ ਬਣ ਕੇ ਹੁਣ ਮੈਂ ਨਵੇਂ ਬੱਚਿਆਂ ਨੂੰ ਸਿਖਾਉਣਾ।
ਕਮਲ ਬੌਸ, ਗੱਲ ਕਰੀਏ, ਤੁਸੀਂ ਜਦੋਂ ਚੱਲੇ ਸੀਗੇ, ਜਦੋਂ ਇੱਕ ਦੌਰ ਸੀ ਆਪਣਾ, ਉਹ ਦੌਰ ਆਪਣਾ ਹੁਣ ਵੀ ਯਾਦ ਕਰਦੇ ਹੋ ਵੀ ਉਹ ਦੌਰ ਕਿਵੇਂ ਚੱਲਿਆ ਫਿਰਦਾ ਸੀ?
ਨਹੀਂ, ਪਰ ਜੇ ਮੈਂ ਗੱਲ ਕਰਾਂ ਯਾਦ ਤਾਂ ਦੇਖ ਹੈਗਾ ਹੁਣ, ਮਤਲਬ ਹੈਗੀ ਸੀ ਹਾਈਪ ਕਿਸੇ ਟਾਈਮ ਤੇ ਹੈਗੀ ਸੀਗੀ, ਬਹੁਤ ਵਧੀਆ ਲੱਗਦਾ ਸੀ ਉਦੋਂ। ਪਰ ਹੌਲੀ ਹੌਲੀ ਕਰਕੇ ਮੈਨੂੰ ਇਹ ਮਤਲਬ ਹੋਇਆ, ਮਾਈਂਡ ਦੇ ਵਿੱਚ ਆਇਆ ਕਿ ਇਸ ਟਾਈਪ ਦਾ ਜੋ ਚੀਜ਼ ਸਿੱਖਣ ਲਈ ਮੈਂ ਆਇਆ, ਜੋ ਮੈਂ ਸਿੱਖ ਚੁੱਕਿਆ, ਕੰਪਲੀਟ ਕਰ ਚੁੱਕਿਆ, ਉਹ ਕੰਪਲੀਟ ਹੋ ਗਈ ਸੀਗੀ ਸਾਰੀ ਦੀ ਸਾਰੀ।
ਹੂੰ
ਮੇਰੀ ਸਟੱਡੀ ਸਾਰੀ ਜਿਹੜੀ ਹੈਗੀ ਸੀ ਉਹ 'ਤੇ ਕੰਪਲੀਟ ਹੋ ਗਈ। ਤੇ ਹੁਣ ਉਸ ਚੀਜ਼ ਤੋਂ ਪੈਸੇ ਕਿਵੇਂ ਅਰਨ ਕਰਨੇ ਨੇ, ਨੌਲੇਜ ਕਿਵੇਂ ਦੇਣੀ ਆ। ਠੀਕ ਆਪਾਂ ਜੇ ਨਾ IT world ਦੀ ਗੱਲ ਕਰੀਏ, ਆਪਣਾ ਪਟਿਆਲਾ, ਆਪਣਾ ਪੰਜਾਬ IT world 'ਚ ਹਲੇ ਬਹੁਤ ਪਿੱਛੇ ਬੈਠਾ।
ਹੂੰ
ਤੁਸੀਂ ਥੋੜ੍ਹਾ ਜਿਹਾ ਪੰਜਾਬ ਤੋਂ ਬਾਹਰ ਨਿਕਲੋ, ਬੰਗਲੌਰ ਚਲੇ ਜਾਓ, ਦਿੱਲੀ ਚਲੇ ਜਾਓ, ਚੰਡੀਗੜ੍ਹ ਹੀ ਚਲੇ ਜਾਓ, ਮੋਹਾਲੀ ਚਲੇ ਜਾਓ, ਉੱਥੇ ਦੀ ਜ਼ਿੰਦਗੀ, ਉੱਥੇ ਦਾ ਲਾਈਫ ਸਟਾਈਲ, ਉੱਥੇ ਦੇ ਲੋਕਾਂ ਦੀ ਸੋਚ ਬਿਲਕੁਲ ਹੀ ਡਿਫਰੈਂਟ ਹੋ ਚੁੱਕੀ ਆ। ਆਪਣੇ ਵਾਲੇ ਦੀ ਉਹ ਸੋਚ ਬਣੀ ਹੀ ਨਹੀਂ ਹੈਗੀ ਹਜੇ। ਆਪਣੇ ਵਾਲੇ ਮੋਬਾਈਲ ਦੇ ਵਿੱਚ ਬਸ ਰੀਲਾਂ ਦੇਖ ਲਈਆਂ, ਵੀਡੀਓਜ਼ ਬਣਾ ਲਈਆਂ, ਵੀਡੀਓ ਸ਼ਾਰਟ ਦੇਖ ਲਏ, ਨੱਚ ਲਏ, ਟੱਪ ਲਏ, ਇਹੀ ਚੀਜ਼ਾਂ ਰਹਿ ਗਈਆਂ।
ਹੂੰ ਹੂੰ
ਜਦ ਕਿ ਉਹ ਬਹੁਤ ਵਧੀਆ ਇਨਕਮ ਸੋਰਸ ਆ। ਡਿਜੀਟਲੀ ਯੁੱਗ ਆ, ਆਪਾਂ ਇੱਥੋਂ ਬੈਠ ਕੇ ਵਰਲਡ ਦੇ ਕਿਸੇ ਵੀ ਬੰਦੇ ਨਾਲ ਕੋਈ ਵੀ ਕੰਮ ਕਰ ਸਕਦੇ ਹਾਂ।
ਕਮਲ, ਕਮਲ ਬੌਸ ਕਿਹੜੇ ਘਰਾਂ ਚੋਂ ਉੱਠਿਆ ਸੀ ਤੇ ਅੱਜ ਕਿੱਥੇ ਆ?
ਕਮਲ ਬੌਸ ਤਾਂ ਨਾਰਮਲ ਘਰਾਂ 'ਚ ਹੀ ਉੱਠਿਆ ਸੀਗਾ ਤੇ ਹਾਲੇ ਵੀ ਨਾਰਮਲ ਹੀ ਆ, ਮਤਲਬ ਇੰਨੇ ਕੋਈ ਉਹ ਨਹੀਂ ਹੈਗੇ ਕਿ ਆਪਾਂ ਹੈ ਨਾ।
ਹੂੰ ਪਰ ਅੱਜ ਇੰਨੇ ਜੋਗੇ ਹੈਗੇ ਆ ਵੀ ਮੰਗਣਾ ਨਾ ਪਵੇ ਕਿਸੇ ਤੋਂ।
ਹਾਂ, ਉਹ ਤਾਂ ਆਫ ਕੋਰਸ ਹੈ ਨਾ, ਮਤਲਬ ਵੀ ਕਾਫੀ ਟਾਈਮ ਕੰਮ ਨੂੰ ਇੰਪੋਰਟੈਂਸ ਜ਼ਿਆਦਾ, ਸਭ ਤੋਂ ਪਹਿਲੀ ਪ੍ਰਾਇਓਰਟੀ ਤੁਹਾਡੀ ਕੰਮ ਹੋਣੀ ਚਾਹੀਦੀ ਆ। ਤੁਸੀਂ ਆਪਣੇ ਕੰਮ ਨੂੰ ਪ੍ਰਾਇਓਰਟੀ ਦਿੰਦੇ ਹੋ, ਲਗਨ ਨਾਲ, ਮਿਹਨਤ ਨਾਲ, ਇਮਾਨਦਾਰੀ ਨਾਲ ਤੁਸੀਂ ਕੰਮ ਕਰੋਗੇ ਤਾਂ ਰੱਬ ਤੁਹਾਡੀ ਬਾਂਹ ਫੜਦਾ, ਤੁਹਾਡਾ ਸਾਥ ਵੀ ਦਿੰਦਾ।
ਕਮਲ, ਆਨਲਾਈਨ ਜੇ ਕਿਸੇ ਨੇ ਪੈਸੇ ਕਮਾਣੇ ਹੋਣ, ਜ਼ਰੂਰੀ ਹੈ ਵੀ ਬੰਦੇ ਕੋਲ ਦਿਮਾਗ ਹੋਣਾ ਚਾਹੀਦਾ ਜਾਂ ਫਿਰ ਬੰਦੇ ਨੂੰ ਸਕਿੱਲਸ ਆਉਣੀਆਂ ਚਾਹੀਦੀਆਂ ਨੇ, ਕਿ ਬੰਦੇ ਨੂੰ ਕੰਪਿਊਟਰ ਹੀ ਸਿੱਖਣਾ ਪੈਣਾ ਹੈ?
ਦੇਖੋ, ਦੋ ਚੀਜ਼ਾਂ ਨੇ ਆਨਲਾਈਨ ਪੈਸੇ ਕਮਾਉਣ ਦੇ।
ਹੂੰ
ਇੱਕ ਤਾਂ ਤੁਸੀਂ ਰੀਲਾਂ ਤੇ ਨਚਾਰ ਬਣ ਜਾਓ, ਸਭ ਤੋਂ ਬੈਸਟ ਵੇ ਹੈ ਨਾ।
ਹੂੰ
ਅੱਜ ਕੱਲ੍ਹ ਦੇਖਦੇ ਆ ਤੁਸੀਂ ਹੈ ਨਾ, ਤੁਰ ਕੇ ਆ ਗਏ ਸਲੋਮੋ ਦੇ ਉੱਤੇ, ਬੰਦੂਕਾਂ ਚੱਕ ਲਈਆਂ, ਬਦਮਾਸ਼ੀ ਕਰਤੀ, ਇਹ ਦਿਖਾ ਕੇ ਤੁਸੀਂ ਆਪਣੇ ਆਪ ਨੂੰ ਸਟਾਰ ਕਹਾ ਲਿਆ, ਜਾਂ ਡਾਂਸ ਕਰਤੇ, ਠੁਮਕੇ ਮਾਰ ਲਏ, ਕੁੜੀਆਂ ਦਾ ਮੇਨਲੀ ਉਹ ਉੱਥੋਂ ਪੈਸੇ ਕਮਾ ਲਏ। ਲਾਈਕ ਉਹ ਵੀ ਪੈਸੇ ਐਵੇਂ ਆ ਕਿ ਪ੍ਰਮੋਸ਼ਨ ਦਿੰਦੇ ਨੇ, ਸੌਂਗਸ ਵਾਲੇ ਪ੍ਰਮੋਸ਼ਨ ਦਿੰਦੇ ਨੇ ਜਾਂ ਫਿਲਮਸ ਵਾਲੇ ਪ੍ਰਮੋਸ਼ਨ ਦਿੰਦੇ ਨੇ, ਉਹ ਪ੍ਰਮੋਸ਼ਨਾਂ ਕਰ ਲਈਆਂ।
ਹੂੰ
ਬਟ ਜਿਵੇਂ ਹੁਣ ਟਿਕਟੋਕ ਆ, ਇੱਕ ਟਾਈਮ ਤੇ ਚੱਲਦੀ ਹੁੰਦੀ ਸੀ, ਪੂਰੀ ਹਾਈਪ ਹੁੰਦੀ ਸੀ, ਉਹ ਇੱਕਦਮ ਬੰਦ ਹੋ ਗਈ। ਕੀ ਹੋਇਆ? ਸਾਰੇ ਟਿਕਟੋਕ ਵਾਲੇ ਖਤਮ ਹੋ ਗਏ, ਟਿਕਟੋਕਰਸ ਇੱਕ ਵਾਰੀ ਖਤਮ ਹੋ ਗਏ, ਦੁਬਾਰਾ ਫਿਰ ਉਹਨੂੰ ਵੇਟ ਕਰਨਾ ਪਿਆ ਨਵੇਂ ਪਲੇਟਫਾਰਮ ਦਾ। ਹੁਣ ਇੰਸਟਾਗ੍ਰਾਮ ਚੱਲ ਰਿਹਾ, ਕੱਲ੍ਹ ਨੂੰ ਇੰਸਟਾਗ੍ਰਾਮ ਬੈਨ ਹੋ ਗਿਆ, ਫਿਰ ਕੀ ਕਰਾਂਗੇ? ਰਹਿ ਗਏ ਉੱਥੇ ਦੇ ਉੱਥੇ। ਤਾਂ ਇਸ ਤੋਂ ਬੈਟਰ ਆ ਪਹਿਲਾਂ ਤੁਸੀਂ ਸਕਿੱਲ ਸਿੱਖੋ।
ਯਾਰ ਕਮਲ, ਇੱਕ ਚੀਜ਼ ਹੋਰ ਮੈਂ ਪੁੱਛਦਾ, ਅੱਜ ਕੱਲ੍ਹ ਹਰ ਇੱਕ ਕੋਈ ਵਲੌਗਰ ਤੋਂ ਹੀ ਫਿਰਦਾ, ਕਿਉਂ, ਕਿਸ ਲਈ, ਕਿਉਂ ਇਹ ਚੀਜ਼ਾਂ ਵਲੌਗਿੰਗ?
ਬਲੌਗਰ ਵੀ ਨਾ, ਬਲੌਗਿੰਗ ਕਲਚਰ ਹੁਣ ਬਹੁਤ ਹੋ ਗਿਆ ਪੰਜਾਬ ਦੇ ਵਿੱਚ।
ਹੂੰ
ਇੱਕ ਤਾਂ ਪੰਜਾਬੀਆਂ ਦੀ ਸਭ ਤੋਂ ਖਾਸ ਆਦਤ ਜਿਹੜੀ ਹੈਗੀ ਆ ਨਾ, ਉਹ ਇਹ ਆ, ਜਿਵੇਂ ਪਹਿਲਾਂ ਪਿੱਛੇ MBA ਆਈ ਸੀ, MBA ਨਵੀਂ ਨਵੀਂ ਆਈ, ਮੈਂ ਕਹਿੰਦਾ ਪਾਗਲ ਹੋ ਗਈ ਸੀ ਦੁਨੀਆ MBA ਕਰਨ ਪਿੱਛੇ। ਫਿਰ MCA, BCA ਆਈ, ਇਹਨਾਂ ਪਿੱਛੇ ਪਾਗਲ ਹੋ ਗਏ ਸੀ ਲੋਕ, ਕਾਲਜ ਕਾਲਜ ਦੇ ਕਾਲਜ ਖੁੱਲ੍ਹ ਗਏ ਸੀ ਸਾਰੇ, ਇੱਥੇ ਸਟੂਡੈਂਟ ਮਤਲਬ ਜੁਆਇਨ ਹੋਣੇ ਸ਼ੁਰੂ ਹੋ ਗਏ ਸੀਗੇ। ਹੁਣ ਬਲੌਗਿੰਗ ਤੋਂ ਪਤਾ ਲੱਗਿਆ, ਲੋਕਾਂ ਨੂੰ ਪਤਾ ਲੱਗਿਆ ਕਿ ਬਲੌਗਿੰਗ ਤੋਂ ਪੈਸੇ ਕਮਾ ਸਕਦੇ ਹਾਂ ਅਸੀਂ, ਇੰਨੇ ਪੈਸੇ ਕਮਾ ਸਕਦੇ ਹਾਂ, ਇੰਨੇ ਪੈਸੇ ਕਮਾ ਸਕਦੇ ਹਾਂ। ਉਹ ਹੁਣ ਪਾਗਲ ਹੋਏ ਪਏ ਨੇ ਬਲੌਗਿੰਗ ਪਿੱਛੇ। ਪਰ ਕਈ ਬਲੌਗਰਸ ਹੈਗੇ ਨੇ ਜਿਹੜੇ ਕਾਫੀ ਵਧੀਆ ਤਰੀਕੇ ਨਾਲ ਨੌਲੇਜ ਦਿੰਦੇ ਨੇ।
ਹੂੰ ਮੈਂ ਨਾ ਇੱਕ ਚੀਜ਼ ਗੱਲ ਕਰਾਂਗਾ ਵੀ ਬਹੁਤ ਵਲੌਗਰਸ ਨੇ ਯਾਰ ਜਿਹੜੇ ਨਾ, ਕਈ ਨਹੀਂ ਬਹੁਤ ਹੀ ਨੇ ਜਿਹੜੇ ਨੌਲੇਜ ਬਹੁਤ ਸੋਹਣੀ ਸੋਹਣੀ ਦਿੰਦੇ ਨੇ, ਪਰ ਉਹਨਾਂ ਦੇ ਵਲੌਗਸ ਨਹੀਂ ਇੰਨੇ ਚੱਲਦੇ ਜਿਨ੍ਹਾਂ ਦੇ ਉਹ ਵੀ ਕਹਿ ਲਓ ਵੀ ਹਮਨੇ ਐਸੇ ਕਰ ਰਿਹਾ, ਮੈਂ ਵੈਸੇ ਕਰੂੰਗਾ, ਹੈਨਾ, ਉਹ ਚੀਜ਼ ਜ਼ਿਆਦਾ।
ਕਪਲ ਵਲੌਗਿੰਗ, ਕਪਲ ਵਲੌਗਿੰਗ ਅੱਜ ਕੱਲ੍ਹ ਮੈਂ ਕਹਿੰਦਾ ਪਿੰਡ 'ਚ ਮੈਂ ਇੱਕ ਦਿਨ ਬੈਠਾ ਸੋਚ ਰਿਹਾ ਸੀਗਾ ਕਿ ਯਾਰ ਇਹ ਦੌਰ ਆ ਜਾਣਾ, ਪਿੰਡ 'ਚ ਬੁੜੀਆਂ ਨੇ ਬੈਠੇ ਗੱਲਾਂ ਕਰਨੀਆਂ, ਲੈ ਉਹਦੇ ਤਾਂ ਇੰਨੇ ਸਬਸਕ੍ਰਾਈਬਰ ਸੀ ਤਾਂ ਉਹ ਆ ਕੇ ਇੱਥੇ ਉਹ ਕਰਨ ਲੱਗੀ, ਮਤਲਬ ਉਹਨਾਂ ਦਾ ਵਿਆਹ ਤਾਂ ਹੋਇਆ, ਇਹਦੇ ਸਬਸਕ੍ਰਾਈਬਰ ਇੰਨੇ ਸੀ, ਇੰਨੇ ਸਬਸਕ੍ਰਾਈਬਰ ਇੰਨੇ ਸੀ, ਦੋਨਾਂ ਦਾ ਕਲੈਬ ਹੋ ਗਿਆ, ਵਿਆਹ ਹੋ ਗਿਆ, ਹੁਣ ਜਵਾਕ ਵੀ ਬਲੌਗਰ ਬਣਨਗੇ ਕਿ ਨਹੀਂ।
ਹੂੰ ਹੂੰ
ਉਹ ਸੀਨ ਹੋ ਗਿਆ। ਹੁਣ ਤਾਂ ਮਤਲਬ ਕਪਲ ਬਲੌਗਿੰਗ ਜ਼ਿਆਦਾ ਫੇਮਸ ਹੋਈ ਪਈ ਆ, ਥੋੜ੍ਹੀ ਜ਼ਿਆਦਾ ਇਨਫੋਰਮੇਸ਼ਨ ਵਾਲਾ ਥੋੜ੍ਹਾ ਜਿਹਾ ਘੱਟ ਦੇਖਦੇ ਨੇ, ਪਰ ਬੈਸਟ ਆ ਕਿਉਂਕਿ ਇਨਫੋਰਮੇਸ਼ਨ ਜਿੰਨੇ ਘੱਟ ਲੋਕ ਇਨਫੋਰਮੇਸ਼ਨ ਦੇਖ ਰਹੇ ਨੇ, ਉਹ ਸਿਰਫ ਪਤੇ ਦੀ ਚੀਜ਼ ਦੇਖਦੇ ਨੇ।
ਅੱਛਾ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਦੱਸਦਾ, ਮੈਂ ਕਮਲ ਤੋਂ ਇੰਡੀਕਾ ਵਾਲਾ ਸਵਾਲ ਪੁੱਛ ਰਿਹਾ। ਇਹ ਨਾ ਸੋਚੋ ਵੀ ਹਾਂ ਇੰਡੀਕਾ ਟ੍ਰੈਂਡ ਤੇ ਆ ਤਾਂ ਪੁੱਛ ਰਿਹਾ। ਮੈਂ ਇਹ ਚੀਜ਼ ਤਾਂ ਪੁੱਛ ਰਿਹਾ ਯਾਰ, ਇੰਡੀਕਾ ਇੰਡੀਕਾ ਉਹਦਾ ਦੌਰ ਸੀਗਾ, ਕਿਸੇ ਨੇ ਉਹਨੂੰ ਪੁੱਛਿਆ ਨਹੀਂ।
ਹੂੰ ਹੂੰ
ਅੱਜ ਇੰਡੀਕਾ ਵਾਲਾ ਗਾਣਾ ਚੱਲ ਪੈਂਦਾ ਤਾਂ ਹਰ ਇੱਕ ਬੰਦਾ ਇੰਡੀਕਾ ਤੇ ਰੀਲ ਬਣਾਉਣ ਨੂੰ ਫਿਰਦਾ। ਇਹ ਕਿਉਂ ਚੀਜ਼ਾਂ ਯਾਰ ਵੀ ਟ੍ਰੈਂਡ ਦੇ ਨਾਲ ਤੁਸੀਂ ਉਹ ਚੀਜ਼ਾਂ ਕਰੋਗੇ, ਉਹਦੀ ਕਦਰ ਟ੍ਰੈਂਡ ਨਾਲ ਪੈ ਜਾਊਗੀ। ਪਰ ਜੇ ਉਹ ਬੰਦੇ ਦੀ ਉਹ ਚੀਜ਼ ਦੀ ਲਾ ਲਓ ਹਨਾ, ਉਸ ਵੇਲੇ ਕਦਰ ਨਹੀਂ ਸੀਗੀ, ਅੱਜ ਟ੍ਰੈਂਡ ਕਰਕੇ ਉਹਦੀ ਕਦਰ ਕਿੰਨੀ ਹੋ ਗਈ ਹੋਏਗੀ।
ਇਸੇ ਨੂੰ ਆਪਾਂ ਡਿਜੀਟਲ ਯੁੱਗ ਕਹਿੰਦੇ ਆ।
ਹੂੰ
ਹੁਣ ਜਿਹੜੀ ਚੀਜ਼, ਹੁਣ ਜਦੋਂ ਉਹ ਗਾਣੇ ਆਏ ਸੀਗੇ, ਉਹ ਰੀਲਾਂ 'ਚ ਚੱਲਦੇ ਹੁੰਦੇ ਸੀਗੇ, ਰੀਲਾਂ ਮਤਲਬ ਜਿਹੜੀਆਂ ਕੈਸਟਾਂ ਹੁੰਦੀਆਂ ਸੀਗੀਆਂ, ਉਹ ਰੀਲਾਂ ਦੀ ਗੱਲ ਕਰਦਾ, ਉਹ ਚੱਲਦੇ ਹੁੰਦੇ ਸੀਗੇ, ਬਹੁਤ ਲੋਕ ਭੁੱਲ ਚੁੱਕੇ ਸੀ ਉਹਨਾਂ ਨੂੰ।
ਹੂੰ
ਹੁਣ ਜਿਹੜੇ ਆਪਣੇ ਪੇਰੈਂਟਸ ਸੀਗੇ ਉਹਨਾਂ ਨੂੰ ਯਾਦ ਨੇ ਉਹ ਗਾਣੇ, ਪਤਾ ਉਹਨਾਂ ਨੇ ਸੁਣੇ ਹੋਏ ਨੇ ਗਾਣੇ। ਹੁਣ ਕੋਈ ਨਾ ਕੋਈ ਕਿਸੇ ਨੇ ਗਾਣਾ ਚੱਕ ਲਿਆ, ਉਹ ਲਾਈਨਾਂ ਤਾਂ ਬਹੁਤ ਵਧੀਆ ਨੇ, ਲਿਰਿਕਸ ਬਹੁਤ ਵਧੀਆ ਨੇ ਉਹਨਾਂ ਦੇ, ਕਿਉਂਕਿ ਉਹਨਾਂ 'ਚ ਕੋਈ ਵੀ ਇਹੋ ਜਿਹੀ ਆਲਤੂ ਫਾਲਤੂ ਗੱਲ ਜਿਹੜੀ ਮਤਲਬ ਅੱਜ ਵੀ ਚੱਲਦੀ ਆ, ਜਿਹੜੇ ਗੰਦੇ ਮੰਦੇ ਗੀਤ ਆਉਂਦੇ ਨੇ, ਉਹਨਾਂ ਤੋਂ ਬਹੁਤ ਜ਼ਿਆਦਾ ਉੱਪਰ ਨੇ ਗੀਤ, ਵਧੀਆ ਤਰੀਕੇ ਨਾਲ ਬਣੇ ਹੋਏ ਨੇ ਕਈ ਗੀਤ ਤਾਂ। ਉਹ ਗੀਤਾਂ ਦੇ ਜਦੋਂ ਲਾਈਨਾਂ ਲਿਰਿਕਸ ਲੋਕਾਂ ਨੂੰ ਸਮਝ ਲੱਗਦੇ ਨੇ ਡਿਜੀਟਲੀ ਹੋਣ ਕਰਕੇ, ਤਾਂ ਉਹ ਵਾਇਰਲ ਹੁੰਦੀਆਂ ਨੇ ਚੀਜ਼ਾਂ।
ਯਾਰ ਇੱਕ ਚੀਜ਼ ਹੋਰ ਕਮਲ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਉਸ 'ਚ ਕੋਈ ਗਲਤ ਗੱਲ ਤਾਂ ਨਹੀਂ ਸੀਗੀ?
ਨਹੀਂ, ਬਿਲਕੁਲ ਵੀ ਨਹੀਂ ਹੈਗੀ।
ਲੋਕੀ ਉਹਨੂੰ ਮਜ਼ਾਕ ਦੇ ਵਿੱਚ ਕਿਉਂ ਉਹ ਚੀਜ਼ ਨੂੰ ਲੈ ਕੇ ਜਾਂਦੇ ਆ, ਮੰਨ ਰਹੇ ਹੋ?
ਇਹ ਲੜਾਈਆਂ ਹੀ ਬਹੁਤ ਕਰਵਾਈਆਂ ਨੇ ਸਾਗਰ ਦੀ ਵਹੁਟੀ ਨੇ ਵੀ, ਤੁਹਾਨੂੰ ਦੱਸ ਦਿੰਦਾ।
ਹੂੰ
ਸਾਗਰ ਦੀ ਵਹੁਟੀ ਕਰਕੇ ਕਈਆਂ ਦੇ ਮਤਲਬ ਮੈਸੇਜ, ਮਤਲਬ ਮੇਰੇ ਵੀ ਕਈ ਫਰੈਂਡ ਹੈਗੇ ਨੇ, ਉਹਨਾਂ ਦੀਆਂ ਵਾਈਫਾਂ ਨੂੰ ਰੀਲਾਂ ਸ਼ੇਅਰ ਕਰਦੇ ਨੇ, ਆਖਦੇ ਇਹਦੀ ਵਹੁਟੀ ਇੰਡੀਕਾ ਚਲਾਉਣਾ ਸਿੱਖ ਗਈ, ਸਾਨੂੰ ਵੀ ਸਿਖਾਓ। ਔਰ ਸੀਰੀਅਸਲੀ ਇਹ ਚੀਜ਼ ਦਾ ਇਫੈਕਟ ਪੈ ਰਿਹਾ ਕਿ ਇਹ ਪਤਾ ਪਹਿਲਾਂ ਕੀ ਸੀਗਾ, ਪਹਿਲਾਂ ਥੋੜ੍ਹਾ ਜਿਹਾ ਫੀਮੇਲਸ ਕਲਚਰ ਉਹਨਾਂ ਥੋੜ੍ਹਾ ਬੜਾਵਾ ਨਹੀਂ ਦਿੱਤਾ ਜਾਂਦਾ ਸੀ, ਵਧਾਇਆ ਨਹੀਂ ਜਾਂਦਾ ਸੀਗਾ। ਬਟ ਹੁਣ ਜਿਹੜੇ ਹੈਗੇ ਆ ਫੀਮੇਲਸ ਦਾ ਕਲਚਰ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ। ਅਰੇ ਵਧੀਆ ਕਿ ਫੀਮੇਲਸ ਨੂੰ ਮੇਲ ਦੇ ਬਰਾਬਰ ਦਰਜਾ ਦੇਣਾ ਜਾਣਾ ਸ਼ੁਰੂ ਕਰਤਾ ਹੁਣ।
ਹੂੰ
ਉਸੇ ਕਰਕੇ ਹੁਣ ਇਹ ਚਾਹੇ ਫਨ 'ਚ ਕਹਿ ਲਈਏ ਆਪਾਂ, ਜਿਵੇਂ ਮਰਜ਼ੀ ਕਹਿ ਲਈਏ, ਬਟ ਫਿਰ ਵੀ ਕਿਤੇ ਨਾ ਕਿਤੇ ਰਿਲੇਟ ਕਰਦੀ ਆ ਇਹ ਉਸ ਟਾਈਮ ਤੋਂ ਹੁਣ ਟਾਈਮ ਦੇ ਵਿੱਚ। ਹੁਣ ਕੁੜੀਆਂ ਗੱਡੀਆਂ ਸਿੱਖ ਸਕਦੀਆਂ ਨੇ, ਵਧੀਆ ਤਰੀਕੇ ਨਾਲ ਸਿੱਖਦੀਆਂ ਨੇ, ਬਸ ਐਕਸੀਡੈਂਟ ਨਾ ਕਰਿਆ ਕਰਨ।
ਅੱਛਾ ਕਮਲ, ਇੱਕ ਹੋਰ ਗੱਲ, ਜਦੋਂ ਕਮਲ ਬੌਸ ਯਾਰੀ ਤੁਸੀਂ ਦੇਖੀ ਹੋਏਗੀ, ਬੜੇ ਬੰਦੇ ਹੋਣਗੇ ਵੀ ਰੀਲਾਂ ਤੱਕ ਯਾਰ ਬਣਦੇ ਨੇ, ਮੰਨਦੇ ਹੋ?
ਹੂੰ ਹੂੰ ਬਹੁਤ ਨੇ, ਬਹੁਤ ਜ਼ਿਆਦਾ ਨੇ, ਮੈਂ ਕਹਿੰਦਾ ਕੋਈ ਹਿਸਾਬ ਹੀ ਨਹੀਂ ਹੈਗਾ।
ਹੂੰ
ਮੇਰੇ ਨਾਲ ਇੱਕ ਇੰਸੀਡੈਂਟ ਹੋਇਆ ਸੀ, ਮੈਂ ਤੁਹਾਨੂੰ ਇੰਸੀਡੈਂਟ ਦੱਸਦਾ।
ਹੂੰ
ਉਦੋਂ ਟਿਕ ਟਾਕ ਚੱਲਦੀ ਹੁੰਦੀ ਸੀਗੀ। ਅਸੀਂ ਨਾ ਇੱਕ ਵਿਆਹ 'ਤੇ ਗਏ ਅਤੇ ਸਾਡਾ ਗਰੁੱਪ ਬਣਿਆ ਹੋਇਆ ਸੀਗਾ ਇੱਕ, ਨਾਮ ਮੈਂ ਕਿਸੇ ਦਾ ਨਹੀਂ ਲੈਣਾ, ਵੈਸੇ ਦੱਸਦਾ, ਗਰੁੱਪ ਬਣਾਇਆ ਸੀ ਇੱਕ, ਔਰ ਉੱਥੇ ਕਹਿੰਦੇ ਕਹਿੰਦੇ ਸਟਾਰ ਸੀਗੇ ਉਸ ਟਾਈਮ ਦੇ ਉਹ ਟਿਕਟੋਕ ਦੇ, ਮਤਲਬ ਵਾਇਰਲ ਪਰਸਨ ਸੀਗੇ ਉਹ ਪੂਰੇ ਜ਼ਿਆਦਾ।
ਹੂੰ ਹੂੰ
ਅਤੇ ਵਿਆਹ 'ਤੇ ਅਸੀਂ ਇਕੱਠੇ ਗਏ, ਇੱਕ ਵਿਆਹ 'ਤੇ ਇਕੱਠੇ ਹੋਏ ਅਤੇ ਉਹਦਾ ਫਰੈਂਡ ਨਾ ਮੇਰੀ ਗੱਡੀ ਮੰਗ ਕੇ ਲੈ ਗਿਆ।
ਉਹ ਗੱਡੀ ਲੈ ਕੇ ਗਿਆ, ਉਹ ਗੱਡੀ ਲੈ ਕੇ ਗਿਆ, ਉਹਨੇ ਗੱਡੀ ਮੇਰੀ ਠੋਕਤੀ, ਸਾਰੀ ਸਾਈਡ ਤੋਂ ਖਤਮ ਕਰਤੀ ਗੱਡੀ ਬਿਲਕੁਲ ਹੀ।
ਹੂੰ
ਚੱਲ ਉਹ ਕਹਿੰਦਾ ਵੀ ਕੋਈ ਚੱਕਰ ਨਹੀਂ, ਤੂੰ ਜਾ ਕੇ ਠੀਕ ਕਰਾ ਲਈ, ਜੋ ਵੀ ਤੇਰਾ ਖਰਚਾ ਪਾਣੀ ਹੋਊਗਾ ਅਸੀਂ ਕਰ ਦਾਂਗੇ। ਮੈਂ ਇੱਥੇ ਲੈ ਆਇਆ, ਗੱਡੀ ਠੀਕ ਕਰਾਈ। ਮੈਂ ਉਹਨਾਂ ਨੂੰ ਕਿਹਾ ਵੀ ਯਾਰ ਇੰਨਾ ਬਿੱਲ ਬਣ ਗਿਆ, ਵੀ ਕੋਈ ਚੱਕਰ ਨਹੀਂ ਯਾਰ, ਤੁਹਾਨੂੰ ਜਿੰਨਾ ਠੀਕ ਲੱਗਦਾ ਓਨਾ ਬਿੱਲ ਪੇ ਕਰ ਦਿਓ। ਉਹ ਜਿਹੜੇ ਮੁੰਡੇ ਤੋਂ ਗੱਡੀ ਠੁਕੀ ਸੀਗੀ, ਉਹ ਟਿਕਟੋਕ ਵਾਲੇ ਦਾ ਦੋਸਤ ਸੀਗਾ।
ਹੂੰ
ਉਹਨੇ ਉਹ ਟਿਕਟੋਕ ਵਾਲੇ ਨੂੰ ਪੈਸੇ ਪੇ ਵੀ ਕਰਤੇ, 20-25 ਹਜ਼ਾਰ ਦੇ ਕਰੀਬ ਪੈਸੇ ਸੀਗੇ, ਉਹ ਉਹਨੂੰ ਪੇ ਵੀ ਕਰਤੇ ਉਹਨੇ। ਮੈਂ ਉਹਨੂੰ ਫੋਨ ਕਰਿਆ ਕਰਾਂ, ਮੇਰਾ ਫੋਨ ਚੱਕਣਾ ਬੰਦ ਕਰਤਾ ਉਹਨੇ।
ਹੂੰ
ਮੈਨੂੰ ਕਹਿੰਦਾ ਕਿ ਗੱਡੀ ਠੀਕ ਕਰਾ ਲਾ, ਤੇਰੇ ਪੈਸੇ ਪੇ ਕਰ ਦਾਂਗੇ। ਜਿਹੜੇ ਬੰਦੇ ਨੇ ਪੈਸੇ ਪੇ ਕੀਤੇ ਸੀਗੇ, ਮੈਂ ਉਹਨੂੰ ਫੋਨ ਕੀਤਾ, ਉਹਨੇ ਮੇਰੇ ਫੋਨ ਨਹੀਂ ਚੱਕੇ ਹੋਏ ਕਾਫੀ ਟਾਈਮ।
ਹੂੰ
ਫਿਰ ਇਹਨੂੰ ਵਾਰ ਇੱਕ ਵਾਰੀ ਮੈਨੂੰ ਉਹ ਮੋਹਾਲੀ ਟੱਕਰ ਗਿਆ ਸੀਗਾ ਬੰਦਾ। ਮੈਂ ਇਹਨੂੰ ਕਿਹਾ ਕਿ ਯਾਰ, ਬੁਲਾਇਆ, ਉਹਦੇ ਨਾਲ ਬੈਠਿਆ, ਮਤਲਬ ਗੱਲਬਾਤ ਕੀਤੀ, ਚਾਹ ਚੂਹ ਪੀਤੀ। ਮੈਂ ਉਹਨੂੰ ਪੁੱਛਿਆ ਕਿ ਯਾਰ ਤੁਸੀਂ ਮੈਨੂੰ ਐਂ ਲਾਰਾ ਲਾਇਆ ਸੀ, ਘੱਟੋ ਘੱਟ ਮੈਨੂੰ ਕਹਿ ਹੀ ਦਿੰਦੇ ਵੀ ਅਸੀਂ ਨਹੀਂ ਪੇ ਕਰਦੇ, ਮੈਂ ਆਪਣਾ ਕੋਈ ਨਾ ਕੋਈ ਹੋਰ ਜੁਗਾੜ ਕਰ ਲੈਂਦਾ।
ਹੂੰ
ਕਹਿੰਦਾ ਯਾਰ ਮੈਂ ਤਾਂ ਪੇ ਕਰਤੇ।
ਹੂੰ।
ਮੈਂ ਕਿੱਥੇ ਪੇ ਕਰਤੇ? ਕਹਿੰਦਾ ਮੈਂ ਤਾਂ ਉਹਨੂੰ ਪੇ ਕਰਤੇ ਆਲਰੇਡੀ, ਜਿਹੜਾ ਟਿਕਟੌਕ ਵਾਲਾ ਸਟਾਰ ਸੀਗਾ ਉਹ।
ਕਿਹਨੂੰ? ਹੂੰ।
ਔਰ ਕਿਸੇ ਐਂਗਲ ਤੋਂ ਲੱਗਦਾ ਹੀ ਨਹੀਂ ਸੀਗਾ ਉਹ ਬੰਦਾ ਵੀ ਹਾਂ ਇਹ ਬੰਦਾ ਪੈਸੇ ਖਾ ਜਾਊਗਾ, ਐ ਮਿੰਟਾਂ 'ਚ ਪੈਸੇ ਖਾ ਗਿਆ ਬੰਦਾ।
ਯਾਰ ਇੱਕ ਗੱਲ ਦੱਸ, ਯਾਰੀ ਦੋਸਤੀ ਬਹੁਤ ਦੇਖੀ, ਕਈ ਤੇਰੇ ਨਾਲ ਵੀ ਸੀਗੇ ਟਿਕਟੋਕਰ ਹੈ ਨਾ, ਉਹ ਅੱਜ ਵੀ ਇੰਸਟਾਗ੍ਰਾਮ ਤੇ ਵਾਇਰਲ ਹੋ ਸਕਦੇ ਨੇ, ਪਰ ਉਹ ਵੀ ਕਿਉਂ ਇਹ ਚੀਜ਼ਾਂ ਛੱਡ ਗਏ?
ਹੂੰ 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 ਪਰ ਅੱਜ ਵੀ ਨਾਲ ਨੇ, ਜਿਹੜੇ ਆਪਣੇ ਨਾਲ ਹੈਗੇ ਸੀਗੇ, ਪੱਕੇ ਖੜੇ ਸੀਗੇ, ਸਾਰੇ ਦੇ ਸਾਰੇ ਨਾਲ ਨੇ।
ਫਿਰ ਉਹ ਛੱਡ ਕਿਉਂ ਗਏ ਇਹ ਚੀਜ਼ਾਂ?
ਪਤਾ ਕੀ ਆ, ਹੁਣ ਇੱਕ ਸੀਜ਼ਨ ਹੁੰਦਾ ਇਹਦਾ ਪ੍ਰੋਪਰ, ਮਤਲਬ ਮੰਨ ਕੇ ਚਲੋ ਮੈਂ ਕਹਿੰਦਾ ਕਿ 3-4 ਸਾਲ ਬੰਦਾ ਪੂਰੀ ਐਨਰਜੀ ਨਾਲ ਉਸ ਚੀਜ਼ ਤੇ ਕੰਮ ਕਰਦਾ, 3-4 ਸਾਲ ਬੰਦਾ ਆਪਣੀ ਲਾਈਨ ਚੇਂਜ, ਟੇਸਟ ਚੇਂਜ ਕਰ ਲੈਂਦਾ, ਕਿਉਂਕਿ ਇੰਸਟਾਗ੍ਰਾਮ ਨੇ, ਟਿਕਟੌਕ ਨੇ ਖਾਣ ਨੂੰ ਨਹੀਂ ਦੇਣਾ ਹੈਗਾ।
ਹੂੰ। ਹਾਂ। ਹੂੰ ਹੂੰ
ਥੋੜਾ ਟਾਈਮ ਹੀ ਆ ਬਸ, ਥੋੜਾ ਟਾਈਮ ਹਾਈਪ ਰਹਿੰਦੀ ਆ। ਜਦੋਂ ਲੋਕਾਂ ਦਾ ਹਾਈਪ ਘਟਣੀ ਸ਼ੁਰੂ ਹੋ ਗਈ, ਜਿਹੜੇ ਪ੍ਰੋਡਕਸ਼ਨ ਵਾਲੇ, ਜਿਹੜੇ ਮਿਊਜ਼ਿਕ ਵਾਲੇ ਤੁਹਾਨੂੰ, ਸਿੰਗਰ ਤੁਹਾਨੂੰ ਪੈਸੇ ਪੇ ਕਰ ਰਹੇ ਨੇ ਰੀਲਾਂ ਬਣਾਉਣ ਲਈ, ਵੀਡੀਓਜ਼ ਬਣਾਉਣ ਲਈ, ਉਹ ਸਭ ਭੁੱਲ ਜਾਣਗੇ।
ਹੂੰ।
ਕੋਈ ਕਿਤੇ ਕੰਮ ਨਹੀਂ ਆਉਂਦਾ ਜਦੋਂ ਲੋੜ ਪੈਂਦੀ ਆ ਫਿਰ। ਤਾਂ ਉੱਥੇ ਕੰਮ ਆਉਂਦੀ ਆ ਆਪਣੀਆਂ ਸਕਿੱਲਸ। ਤਾਂ ਹੀ ਮੈਂ ਬਾਰ-ਬਾਰ ਇਸ ਚੀਜ਼ ਦੀ ਸਟੱਡੀ ਮੈਂ ਕਿਉਂ ਕੀਤੀ, ਕਿਉਂ ਮੈਂ ਗਾਈਡ ਕਰਦਾ ਹੁੰਦਾ ਸਾਰਿਆਂ ਨੂੰ ਕਿ ਸਕਿੱਲ ਤੇ ਕੰਮ ਕਰੋ, ਸਕਿੱਲ ਸਿੱਖੋ, ਜਿਹੜੀ ਤੁਹਾਡੇ ਨਾਲ ਲਾਈਫ ਟਾਈਮ ਕੰਮ ਆਊਗੀ ਤੁਹਾਡੇ।
ਮਤਲਬ ਤੁਸੀਂ ਜੇ ਕੁਛ ਚੀਜ਼ ਕਰਨੀ ਆ, ਤੁਸੀਂ ਉਹ ਚੀਜ਼ ਕਰੋ ਜਿਹਦੇ ਨਾਲ ਤੁਹਾਨੂੰ ਮਿਹਨਤ ਦਾ ਮੁੱਲ ਵੀ ਹੋਵੇ। ਇਹ ਚੀਜ਼ ਨਹੀਂ ਵੀ ਹਾਂ ਤੁਸੀਂ ਸ਼ਾਰਟਕਟ ਤਾਂ ਅਪਣਾ ਰਹੇ ਹੋ, ਪਰ ਉਹ ਸ਼ਾਰਟਕਟ ਦੀ ਵੈਲਿਊ ਨਹੀਂ ਹੈ।
ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ।
ਹੂੰ
ਇੱਕ ਕੁੜੀ ਆ, ਠੀਕ ਹੈ ਕਿ ਨਾ, ਫੋਰ ਐਗਜ਼ਾਮਪਲ ਲੈ ਲੈਂਦੇ ਆ, ਉਹ ਨੱਚ ਕੇ, ਗਾ ਕੇ, ਟੱਪ ਕੇ, ਆਪਣਾ ਅੰਗ ਪ੍ਰਦਰਸ਼ਨ ਕਰਕੇ ਪੈਸੇ ਕਮਾ ਰਹੀ ਆ। ਕੱਲ ਨੂੰ ਉਹਦੇ ਫੇਸ ਨੂੰ ਕੁਝ ਹੋ ਜਾਏ, ਫਿਰ ਕੌਣ ਪੁੱਛੂਗਾ?
ਹੂੰ
ਕੋਈ ਪੁੱਛੂ? ਨਹੀਂ ਪੁੱਛਦਾ ਨਾ। ਪਰ ਜੇ ਉਹਦੇ ਕੋਲ ਸਕਿੱਲ ਹੋਣਗੀਆਂ, ਉਹਦੇ ਹੱਥ 'ਚ ਕੋਈ ਕਲਾ ਹੋਊਗੀ, ਚਾਹੇ ਉਹਦੇ ਫੇਸ ਨੂੰ ਕੁਝ ਹੋ ਜਾਏ, ਚਾਹੇ ਉਹਦੀ ਬਾਡੀ ਨੂੰ ਕੁਝ ਵੀ ਹੋ ਜਾਏ, ਕੁਝ ਵੀ ਹੋ ਜਾਏ, ਉਹ ਸਕਿੱਲ ਨਾਲ ਪੈਸੇ ਕਮਾ ਸਕਦੀ ਆ।
ਹੂੰ। ਇਹ ਗੱਲ ਤਾਂ।
ਤਾਂ ਸਕਿੱਲ ਇੱਕ ਬੰਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ। ਚਾਹੇ ਤੁਸੀਂ ਕੋਈ ਵੀ ਕੰਮ ਕਰਦੇ ਹੋ, ਚਾਹੇ ਤੁਸੀਂ ਸਰਕਾਰੀ ਜੌਬ ਕਰ ਰਹੇ ਹੋ, ਚਾਹੇ ਤੁਸੀਂ ਘਰੇ ਕੰਮ ਕਰਦੇ ਹੋ, ਚਾਹੇ ਤੁਸੀਂ ਕਿਸਾਨ ਹੋ, ਤੁਸੀਂ ਆਪਣੀ ਸਕਿੱਲ ਲੈ ਕੇ ਚੱਲੋ, ਕਿਉਂਕਿ ਕੱਲ ਨੂੰ ਹਾਲਾਤ ਕੀ ਬਣ ਸਕਦੇ ਨੇ ਕਿਸੇ ਨੂੰ ਨਹੀਂ ਪਤਾ। ਤੁਹਾਨੂੰ ਕਿੱਥੇ ਜਾ ਕੇ ਕੀ ਜੌਬ ਕਰਨੀ ਪੈ ਜੇ, ਕੁਝ ਨਹੀਂ ਪਤਾ। ਹੁਣ ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ, ਇੱਥੋਂ ਆਪਣੇ ਮੁੰਡੇ ਜਾਂਦੇ ਨੇ ਬਾਹਰਲੇ ਦੇਸ਼ ਚਲੇ ਗਏ, ਕੈਨੇਡਾ, ਅਮਰੀਕਾ ਚਲੇ ਗਏ।
ਹੂੰ
90% ਜਿਹੜੇ ਹੈਗੇ ਨੇ ਉਹ ਦਿਹਾੜੀਆਂ ਕਰਦੇ ਨੇ, 10% ਸਕਸੈਸ ਹੁੰਦੇ ਨੇ।
ਹੂੰ।
ਉਹ 90% ਦਿਹਾੜੀਆਂ ਕਿਉਂ ਕਰਦੇ ਨੇ?
ਰੀਜ਼ਨ ਪਤਾ ਕੀ ਆ? ਆਪਾਂ ਦੇਖ ਦੇਖ ਚ ਬਾਹਰ ਜਾ ਰਹੇ।
ਦੂਸਰਾ ਕਾਰਨ ਉਹਦਾ ਦਿਹਾੜੀਆਂ ਕਰਨ ਦਾ ਕਿ ਉਹਨਾਂ ਕੋਲ ਸਕਿੱਲ ਨਹੀਂ ਹੈਗਾ ਪੱਲੇ।
ਹੂੰ।
ਹੁਣ ਇੱਥੋਂ ਕੀ ਸਿੱਖ ਕੇ ਗਏ ਨੇ?
ਕੁਛ ਨਹੀਂ।
ਇੱਥੋਂ ਸਿੱਖ ਕੇ ਗਏ ਨੇ ਮੋਟਰਸਾਈਕਲਾਂ ਤੇ ਗੇੜੀਆਂ ਮਾਰਨਾ, ਮੋੜਾਂ ਤੇ ਖੜਨਾ ਸਿੱਖ ਕੇ ਗਏ ਨੇ ਉਹ ਇੱਥੇ, ਠੀਕ ਹੈ ਕਿ ਨਾ?
ਹੂੰ ਹੂੰ।
ਅਵਾਰਾਗਰਦੀਆਂ ਕਰਨਾ ਸਿੱਖ ਕੇ ਗਏ ਨੇ। ਘਰੇ ਉਹਨਾਂ ਨੇ ਡੱਕਾ ਨਹੀਂ ਤੋੜਿਆ, ਸੀਰੀ ਕੰਮ ਕਰਦੇ ਸੀਗੇ, ਹੁਣ ਉੱਥੇ ਜਾ ਕੇ ਕੰਮ ਕਰਨਾ ਪੈਂਦਾ। ਜੇ ਇੱਥੋਂ ਹੀ ਸਕਿੱਲ ਸਿੱਖ ਕੇ ਜਾਣਾ, ਕੋਈ ਵੀ ਸਕਿੱਲ ਸਿੱਖ ਕੇ ਜਾਣਾ, ਇਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ IT related he skill ਸਿੱਖ ਕੇ ਜਾਓ, ਕੋਈ ਵੀ ਸਕਿੱਲ ਸਿੱਖ ਕੇ ਜਾਓ। ਤੁਸੀਂ ਫਾਰਮਿੰਗ ਦੀ ਸਕਿੱਲ ਵੀ ਸਿੱਖ ਕੇ ਜਾਓ ਨਾ, ਤਾਂ ਉੱਥੇ ਜਾ ਕੇ ਬਹੁਤ ਵਧੀਆ ਤਰੀਕੇ ਨਾਲ ਫਾਰਮਿੰਗ ਕਰ ਸਕਦੇ ਹੋ। ਤੁਸੀਂ ਡੈਰੀ ਦੀ ਸਕਿੱਲ ਸਿੱਖ ਕੇ ਜਾਓ, ਡੈਰੀ ਦੀ ਵਧੀਆ ਤਰੀਕੇ ਨਾਲ ਉੱਥੇ ਕਰ ਸਕਦੇ ਹੋ, ਪੈਸੇ ਬਹੁਤ ਵਧੀਆ ਤਰੀਕੇ ਨਾਲ ਰਨ ਕਰ ਸਕਦੇ ਹੋ।
ਕਮਲ, ਇੱਕ ਚੀਜ਼ ਮੈਂ ਪੁੱਛੂੰਗਾ, ਤੁਸੀਂ ਇੰਨਾ ਕੁਝ ਦੇਖ ਲਿਆ, ਸਾਰਾ ਕੁਝ ਦੇਖ ਲਿਆ, ਕਮਲ ਨੂੰ ਸਿੱਖਣ ਨੂੰ ਕੀ ਮਿਲ ਗਿਆ?
ਕਾਫੀ ਕੁਝ ਸਿੱਖਣ ਨੂੰ ਮਿਲਿਆ। ਠੋਕਰਾਂ ਵੀ ਦੇਖੋ ਬਹੁਤ ਲੱਗਦੀਆਂ ਨੇ ਹਨਾ ਜ਼ਿੰਦਗੀ 'ਚ।
ਹੂੰ।
ਟਾਈਮ ਟਾਈਮ ਤੇ ਆਪਾਂ ਭਰੋਸਾ ਕਰ ਲੈਂਦੇ ਹਾਂ, ਬਹੁਤ ਜ਼ਿਆਦਾ ਭਰੋਸਾ ਕਰ ਲੈਂਦੇ ਹਾਂ ਆਪਾਂ ਕਿਸੇ ਬੰਦੇ ਤੇ, ਉਹ ਭਰੋਸਾ ਤੋੜ ਦਿੰਦੇ ਨੇ। ਇਹ ਤਾਂ ਬਹੁਤ ਵਾਰੀ ਹੁੰਦਾ। ਔਰ ਇੱਕ ਜਿੰਨੀਆਂ ਬੰਦਾ ਠੋਕਰਾਂ ਖਾਂਦਾ, ਉਨਾ ਹੀ ਸਮਝਦਾਰ ਹੁੰਦਾ।
ਸਭ ਤੋਂ ਵੱਧ ਭਰੋਸਾ ਕਿੱਥੇ ਟੁੱਟਿਆ ਸੀਗਾ? ਕਿਹੜੀ ਚੀਜ਼ ਤੋਂ ਟੁੱਟਿਆ ਸੀ ਅਸਲ 'ਚ?
ਇਹ ਸੋਚਣਾ ਪੈਣਾ,
ਹੂੰ।
ਮੈਨੂੰ ਵੀ ਨਹੀਂ ਪਤਾ ਕਿ ਕਿਹੜੇ ਕਿਹੜੇ ਚੀਜ਼ ਤੇ ਕਿੰਨੀ ਕਿੰਨੀ ਵਾਰ ਭਰੋਸਾ ਟੁੱਟਿਆ। ਵੈਸੇ ਤਾਂ ਬਹੁਤ ਵਾਰੀ।
ਕੋਈ ਗੱਲ ਹੁੰਦੀ ਹੈ ਨਾ ਵੀ ਯਾਰ ਇਹ ਚੀਜ਼ ਤਾਂ ਜਮਾ ਹੀ ਨਹੀਂ ਕਰਨੀ, ਬਸ ਕਰਨੀ ਹੀ ਨਹੀਂ ਹੈ, ਜੋ ਮਰਜ਼ੀ ਹੋ ਜੇ।
ਇੰਸਟਾਗ੍ਰਾਮ ਵਾਲਿਆਂ ਤੇ ਟਿਕਟੋਕ ਵਾਲਿਆਂ ਤੇ ਭਰੋਸਾ ਨਹੀਂ ਕਰਨਾ, ਇਹ ਤਾਂ ਪੱਕਾ ਹੀ ਆ।
ਹੂੰ।
ਇਹ ਬਦਲ ਬਹੁਤ, ਮਤਲਬ ਇਹ ਨਾ ਬਹੁਤ ਟਾਈਮ ਟਾਈਮ ਤੇ ਬਦਲਦੇ ਨੇ।
ਹੂੰ।
ਬਰਸਾਤ ਸੀਰੀਜ਼ ਗੱਲ ਆ, ਇੰਸਟਾਗ੍ਰਾਮ ਤੇ ਜਿੰਨੇ ਇਨਫਲੂਐਂਸਰ ਨੇ ਆਲਮੋਸਟ 90% ਤੇ ਸਾਰੇ ਬਰਸਾਤੀ ਡੱਡੂ ਨੇ।
ਹੂੰ।
ਟਿਕਟੋਕ ਤੇ ਫਿਰ ਵੀ ਕੁਛ ਹੱਦ ਤੱਕ ਸਹੀ ਸੀਗੇ, ਸਾਰੇ ਬਰਸਾਤੀ ਡੱਡੂ ਨੇ। ਇਹਨਾਂ ਨੂੰ ਤੁਹਾਡੇ ਤੱਕ ਕੰਮ ਆ, ਤੁਹਾਡੇ ਨਾਲ ਜੀ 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 ਆ, ਕੱਲ੍ਹ ਨੂੰ ਤੁਹਾਡੇ ਨਾਲ ਕੰਮ ਖਤਮ ਹੋ ਗਿਆ, ਤੁਹਾਡੀ ਜਾਤ ਨਹੀਂ ਪੁੱਛਦੇ ਹੈਗੇ। ਤੁਹਾਡੇ ਫੋਲੋਅਰ, ਹੋਰ ਦੱਸਦਾ ਤੈਨੂੰ, ਤੁਹਾਡੇ ਫੋਲੋਅਰ ਘੱਟ ਨੇ, ਠੀਕ ਹੈ ਕਿ ਨਹੀਂ?
ਉਸ ਤੋਂ ਬਾਅਦ ਕੋਈ ਨਹੀਂ।
ਜਾਂ ਤੁਹਾਡੇ ਫੋਲੋਅਰ ਵੱਧ ਨੇ, ਦੂਸਰੇ ਦੇ ਘੱਟ ਨੇ, ਤੁਸੀਂ ਉਹਨੂੰ ਸਪੋਰਟ ਕਰਤਾ।
ਹੂੰ।
ਇਹ ਵੀ ਇੱਕ ਇਨਸੀਡੈਂਟ ਹੋਇਆ ਸੀਗਾ। ਇੱਕ ਬੰਦਾ ਕਾਫੀ ਮਸ਼ਹੂਰ ਯੂਟਿਊਬਰ ਆ ਹੁਣ, ਠੀਕ ਆ, ਆਪ ਤਾਂ ਉਹਦੇ ਪੱਲੇ ਕਲਾ ਹੈਗੀ ਆ, ਪਤਾ ਨਹੀਂ ਨਹੀਂ ਹੈਗੀ, ਪਰ ਉਹ ਇੱਕ ਜਵਾਕ ਆ ਛੋਟਾ ਜਿਹਾ, ਉਹਦੇ ਤੋਂ ਬਹੁਤ ਜ਼ਿਆਦਾ ਉਹ ਪੈਸੇ ਖਾਂਦਾ, ਮਤਲਬ ਉਹਦੇ ਦਮ ਤੇ ਚੱਲਦਾ ਉਹ। ਜੇਕਰ ਚੱਲ ਰਿਹਾ ਹਾਲੇ ਤੱਕ ਜਿਹੜਾ ਚੱਲ ਰਿਹਾ, ਉਸੇ ਦਮ ਤੇ ਵਾਇਰਲ ਹੋਇਆ। ਉਹ ਸਟਾਰਟਿੰਗ ਦੇ ਵਿੱਚ ਜਦੋਂ ਵੀਡੀਓ ਪਾਉਣ ਲੱਗੇ ਸੀਗੇ ਨਾ, ਤਾਂ ਉਹਨਾਂ ਦਾ ਟਿਕਟੌਕ ਨੇ, ਪਤਾ ਨਹੀਂ ਇੰਸਟਾਗ੍ਰਾਮ ਨੇ ਸ਼ਾਇਦ, ਉਹਨਾਂ ਦਾ ਅਕਾਊਂਟ ਬੈਨ ਕਰਤਾ ਸੀ, ਸਸਪੈਂਡ ਕਰਤਾ ਸੀਗਾ, ਰਿਪੋਰਟਾਂ ਮਰਵਾਤੀਆਂ ਸੀ ਉਹਨਾਂ ਨੇ। ਤੇ ਉਹਨੇ, ਅਸੀਂ ਚਾਰ ਪੰਜ ਦੋਸਤ ਹੈਗੇ ਆ ਹੈ ਨਾ, ਜਿਵੇਂ ਸੁੱਖ ਸਾਹਿਬ ਹੋ ਗਿਆ, ਲੱਕੀ ਹੋ ਗਿਆ, ਐਸਕੇ ਹੋ ਗਿਆ, ਇਹ ਕਾਫੀ ਕਰੀਬ ਨੇ ਦਿਲ ਦੇ ਹੈ ਨਾ, ਤੇ ਹੋਰ ਵੀ ਤਿੰਨ ਚਾਰ ਹੈਗੇ ਨੇ ਵਧੀਆ ਜਿਹੜੇ ਆਪਣੇ ਦੋਸਤ ਵਧੀਆ ਨੇ।
ਹੂੰ।
ਤੇ ਸਾਨੂੰ ਸਾਰੇ ਗਰੁੱਪ ਨੂੰ ਮੈਸੇਜ ਕਰਤਾ ਕਿ ਤੁਸੀਂ ਮੇਰੀ ਸਟੋਰੀ ਪਾਓ ਵੀ ਮੇਰਾ ਅਕਾਊਂਟ ਡਿਲੀਟ ਹੋ ਗਿਆ। ਵੀਡੀਓ ਵਧੀਆ ਬਣਾਉਂਦਾ ਸੀ ਉਹ, ਸਾਰੀ ਦੇਖੀਆਂ ਚਲੋ ਵੀਡੀਓ, ਅਸੀਂ ਉਹਨੂੰ ਸਪੋਰਟ ਕੀਤਾ, ਫੁੱਲ ਫੁੱਲ ਸਪੋਰਟ ਕੀਤਾ।
ਹੂੰ।
ਤੇ ਫੁੱਲ ਸਪੋਰਟ ਕਰਨ ਤੋਂ ਬਾਅਦ ਉਹਦਾ ਅਕਾਊਂਟ ਚੱਲ ਪਿਆ। ਸਭ ਤੋਂ ਪਹਿਲਾਂ ਉਸ ਬੰਦੇ ਨੇ ਸਾਨੂੰ ਅਨਫੋਲੋ ਕੀਤਾ, ਸਾਰਿਆਂ ਨੂੰ ਅਨਫੋਲੋ ਕੀਤਾ।
ਹੂੰ।
ਇੱਕ ਮੇਰੇ ਗੁਆਂਢ 'ਚ ਬੰਦਾ ਰਹਿੰਦਾ ਸੀਗਾ, ਉਹਦੀਆਂ ਵੀਡੀਓ ਬਹੁਤ ਦੇਖਦਾ ਸੀਗਾ। ਉਹ ਵੀਡੀਓ ਦੇਖਦਾ ਸੀਗਾ ਤੇ ਉਹਨੇ ਇੱਕ ਦਿਨ ਮੈਨੂੰ ਕਿਹਾ, ਕਹਿੰਦਾ ਵੀ ਉਹ ਵੀਡੀਓ ਦੇਖ ਰਿਹਾ ਸੀਗਾ। ਮੈਂ ਕਿਹਾ ਚਾਚਾ ਵਧੀਆ ਲੱਗਦੀ ਮੈਨੂੰ? ਕਹਿੰਦਾ ਹਾਂ। ਮੈਂ ਕਿਹਾ ਦੋਸਤ ਆ ਆਪਣਾ, ਮੈਂ ਕਿਹਾ ਜਾਣਦਾ ਆਪਾਂ ਨੂੰ। ਕਹਿੰਦਾ ਯਾਰ ਕਿਸੇ ਦਿਨ ਮੇਰੀ ਗੱਲ ਕਰਾ, ਕਹਿੰਦਾ ਉਹਦੇ ਨਾਲ।
ਹੂੰ।
ਜਿਹੜੀ ਚੀਜ਼ ਸਭ ਤੋਂ ਮਤਲਬ ਹਰਟ ਕਰਨ ਵਾਲੀ ਸੀ ਮੈਨੂੰ। ਤੇ ਮੈਂ ਉਹਨੂੰ ਤਿੰਨ ਚਾਰ ਵਾਰੀ ਫੋਨ ਕੀਤਾ,
ਫੋਨ ਨਹੀਂ ਚੱਕਿਆ।
ਫੋਨ ਨਹੀਂ ਚੱਕਿਆ। ਤੇ ਉਹ ਤੋਂ ਬਾਅਦ ਫਿਰ ਜਦੋਂ ਵੀ ਉਹਨੂੰ ਟੱਕਰਿਆ ਕਰੇ, ਮਤਲਬ ਉਹ ਥੋੜਾ ਮਾਈਂਡ ਸੀ ਸੈੱਟ ਇਹੋ ਜਿਹਾ ਸੀਗਾ ਉਹਦਾ, ਉਹ ਇੰਟਰਸਟ ਦਿਖਾਉਂਦਾ ਸੀਗਾ ਸੋਸ਼ਲ ਮੀਡੀਆ ਤੇ,
ਮਤਲਬ ਇਹ ਚੀਜ਼ ਆ ਵੀ ਬੰਦਾ ਚੜਨ ਤੋਂ ਬਾਅਦ ਆਪਣਾ ਉਹ ਭੁੱਲ ਜਾਂਦਾ ਵੀ ਮੈਂ ਕਿੰਨਾ ਨਾਲ ਪਹਿਲਾਂ ਚੱਲਿਆ ਆ।
ਭੁੱਲ ਜਾਂਦਾ। ਹਾਂ, ਅੱਗੇ ਸੁਣੋ। ਤੇ ਉਹ ਬੰਦੇ ਨੇ ਕਾਫੀ ਮਤਲਬ ਮੈਂ ਫੋਨ ਦੁਬਾਰਾ ਫੇਰ ਕੀਤੇ, ਉਹ ਮੈਨੂੰ ਟੱਕਰਿਆ ਕਰੇ, ਦੇਖ ਫੋਨ ਕਰਕੇ ਚੱਕਦਾ ਤੇਰਾ ਫੋਨ ਕਿ ਨਹੀਂ ਚੱਕਦਾ। ਹੁਣ ਨੰਬਰ ਮੇਰੇ ਕੋਲ, ਮੈਂ ਫੋਨ ਕੀਤਾ, ਚੱਕਿਆ, ਮੈਸੇਜ ਵੀ ਡ੍ਰੌਪ ਕੀਤੇ, ਮੈਂ ਇੰਸਟਾਗ੍ਰਾਮ ਤੇ ਹੀ ਮੈਸੇਜ ਡ੍ਰੌਪ ਕੀਤੇ, WhatsApp ਤੇ ਹੀ ਮੈਸੇਜ ਡ੍ਰੌਪ ਕੀਤੇ, ਬੰਦੇ ਨੇ ਸੀਨ ਕਰਕੇ ਛੱਡਤੇ। 4-5 ਦਿਨ ਇਹ ਸੀਨ ਚੱਲਦਾ ਰਿਹਾ। ਮੈਂ ਕਿਹਾ ਜੀ ਚਾਚਾ ਚੱਕਦਾ ਨਹੀਂ ਹੈਗਾ ਉਹ ਫੋਨ। ਤੇ ਉਹ ਪਤਾ ਨਹੀਂ ਕੀ ਚੱਕਰ ਸੀਗਾ, ਸ਼ਾਇਦ ਉਹਦੇ ਗੱਲ ਕਰਨ 'ਚ ਇੰਟਰਸਟ ਬਹੁਤ ਜ਼ਿਆਦਾ ਸੀਗਾ ਉਹ ਬੰਦੇ ਦਾ। ਸਵੇਰੇ ਉਹ ਬੰਦਾ ਐਕਸਪਾਇਰ ਹੋ ਗਿਆ।
ਹੂੰ ਹੂੰ
ਮੈਨੂੰ ਬੜਾ ਹਰਟ ਹੋਇਆ ਯਾਰ। ਮੈਂ ਕਿਹਾ ਐਂਡ ਟਾਈਮ ਸੀਗਾ, ਬੰਦੇ ਨੇ ਮੇਰੇ ਤੋਂ ਇੱਕ ਡਿਮਾਂਡ ਕੀਤੀ ਸਾਲੀ ਉਹ ਨਹੀਂ ਪੂਰੀ ਹੋਈ।
ਮਤਲਬ ਉਹ
ਸੀਰੀਅਸਲੀ ਉਹ ਚੀਜ਼ ਨੇ ਬਹੁਤ ਹਰਟ ਕੀਤਾ।
ਅੱਛਾ, ਇੱਕ ਚੀਜ਼ ਹੋਰ ਕਮਲ, ਸਭ ਕੁਝ ਹੁੰਦਾ ਹੈ ਨਾ
ਫੜ ਜਾ ਯਾਰ ਤੂੰ।
ਕਮਲ, ਜ਼ਿੰਦਗੀ 'ਚ ਇਹੋ ਜਿਹੀ ਚੀਜ਼ਾਂ ਹੁੰਦੀਆਂ ਵੀ ਕਦੇ ਸੋਚਣਾ ਵੀ ਜਿਹੜੀ ਚੀਜ਼ਾਂ ਕਿਸੇ ਨੇ ਕਹੀਆਂ ਹੋਣ, ਹੈ ਨਾ, ਵੀ ਤੂੰ ਗੱਲ ਕੀਤੀ ਵੀ ਉਹ ਬੰਦਾ ਨਹੀਂ ਆ, ਹੈ ਨਾ, ਹੁਣ ਦੁਨੀਆ 'ਚ, ਉਹਨੇ ਮੈਨੂੰ ਇੱਕ ਵਾਰੀ ਕਿਹਾ ਸੀ ਵੀ ਉਹ ਚੀਜ਼ ਕਰ ਦੇ ਯਾਰ, ਉਹ ਕਰ ਨਹੀਂ ਪਾਇਆ ਮੈਂ, ਉਹ ਗੱਲ ਜੋ ਦਿਲ 'ਚ ਰਹਿ ਜਾਂਦੀ ਆ, ਉਸ ਟਾਈਮ ਬੰਦੇ ਦੇ ਕਿੰਨਾ ਦੁੱਖ ਹੁੰਦਾ।
ਉਹ ਹੋਰ ਬਹੁਤ ਸੀਗੇ, ਮਤਲਬ ਉਹਦਾ ਭੈਣ ਮੇਰੇ ਤੋਂ ਗਾਲਾਂ ਨਿਕਲਦੀਆਂ ਉਹਨੂੰ, ਉਹ ਤਾਂ ਪੈਰ ਦੀ ਜੁੱਤੀ ਵਰਗਾ ਵੀ ਨਹੀਂ ਸੀ ਉਹਨਾਂ ਦੇ, ਜਿਹੜੇ ਤਕੜੇ ਤਕੜੇ ਸਟਾਰ ਸੀਗੇ। ਉਹਨਾਂ ਨਾਲ ਵੀਡੀਓ ਕਾਲਾਂ ਮੈਨੂੰ ਕਹਿੰਦਾ ਸੀ, ਉਹ ਮੈਨੂੰ ਜਾਣਦਾ ਸੀ, ਮੈਂ ਜਾਣਦਾ ਸਾਰਿਆਂ ਨੂੰ ਆਲਮੋਸਟ। ਉਹ ਮੈਨੂੰ ਕਹਿੰਦੇ ਕਮਲ ਪੁੱਤ ਕਰਾਈ ਗੱਲ ਉਹਦੇ ਨਾਲ, ਤੇਰੇ ਜਾਣਕਾਰ ਨੇ। ਮੈਂ ਵੀਡੀਓ ਕਾਲ ਲਾਣੀ, ਚੱਕਣੀ, ਗੱਲ ਕਰ ਲੈਂਦੇ, ਕੋਈ ਕਦੇ ਸਾਲਾ ਹਵਾ ਨਹੀਂ ਕੀਤੀ ਕਿਸੇ ਨੇ ਯਾਰ।
ਉਸ ਦਿਨ ਤੋਂ ਬਾਅਦ ਫਿਰ ਇੰਸਟਾਗ੍ਰਾਮ ਤੇ ਮਨ ਨਹੀਂ ਕੀਤਾ ਹੋਏਗਾ ਕਮਲ ਦਾ।
ਫਿਰ ਮੇਰਾ ਇੰਨਾ ਨਹੀਂ, ਮੈਂ ਵੈਸੇ ਹੀ ਟੁੱਟ ਗਿਆ ਸੀ। ਮੈਂ ਕਿਹਾ ਛੱਡ ਯਾਰ, ਕੀ ਰੱਖਿਆ ਇਹਨਾਂ 'ਚ। ਮੈਂ ਕਿਹਾ ਸਾਲੇ ਲੋਕ ਕਿਵੇਂ ਕਿਵੇਂ ਦੇ ਲੋਕ ਨੇ, ਕਿਵੇਂ ਕਿਵੇਂ ਕਰਦੇ ਨੇ।
ਮਤਲਬ ਇੰਸਟਾਗ੍ਰਾਮ ਸਿਰਫ ਤੇ ਸਿਰਫ ਜਾਂ ਫਿਰ ਰੀਲਾਂ ਵਾਲਾ ਸਿਰਫ ਤੇ ਸਿਰਫ ਬਸ ਇਹ ਆ ਵੀ ਜੇ ਤੁਹਾਡੀ ਫੈਨ ਫਾਲੋਇੰਗ।
ਤੁਹਾਡਾ ਫੈਨ ਫੋਲੋਇੰਗ ਜ਼ਿਆਦਾ, ਤੁਹਾਨੂੰ ਜੀ ਜੀ ਆ, ਨਹੀਂ ਪੁੱਛਦੇ ਨਹੀਂ ਸਾਲੇ,
ਕਮਲ, ਜੇ ਅੱਜ ਮੈਂ ਕਿਸੇ ਦੀ ਇੰਟਰਵਿਊ ਕਰ ਰਿਹਾ, ਉਹ ਬੰਦਾ ਬਹੁਤ ਚੱਲ ਰਿਹਾ ਆ, ਕੱਲ ਨੂੰ ਮੈਂ ਸੋਚ ਸਕਦਾ ਯਾਰ ਵੀ ਉਹ ਬੰਦਾ ਮੇਰੇ ਲਈ ਕੁਝ ਕਰੂਗਾ?
ਕੁਛ ਨਹੀਂ ਪਤਾ ਹੈਗਾ। ਤੂੰ ਚੱਲ ਰਿਹਾ ਅੱਜ ਇੱਥੇ ਬੈਠਾ, ਤੇਰੇ ਲਈ ਕਰਨਗੇ, ਕੱਲ੍ਹ ਨੂੰ ਤੂੰ ਸਟੂਡੀਓ ਛੱਡ ਕੇ ਚੱਲ ਜਾ, ਕਿਤੇ ਹੋਰ ਕੰਮ ਕਰਨ ਲੱਗ ਜਾ, ਤੇਰਾ ਸਟੂਡੀਓ ਛੁੱਟ ਜੇ, ਕੱਲ੍ਹ ਨੂੰ ਤੈਨੂੰ ਪੁੱਛਣਗੇ ਨਹੀਂ। 70% ਬੰਦੇ ਤੈਨੂੰ ਛੱਡ ਕੇ ਵਗ ਜਾਣਗੇ, ਲਿਖ ਕੇ ਲੈ ਲੈ ਮੇਰੇ ਤੋਂ, ਪੁੱਛਣਗੇ ਨਹੀਂ ਜਮਾਂ ਵੀ।
ਕਿਉਂਕਿ ਫਾਲੋਅਰਸ ਮੈਟਰ ਕਰਦੇ ਨੇ।
ਬਹੁਤ ਮੈਟਰ ਕਰਦੇ ਨੇ, ਬਹੁਤ ਜ਼ਿਆਦਾ ਮੈਟਰ ਕਰਦੇ ਨੇ। ਫੋਲੋਅਰਸ ਹੋ ਗਿਆ, ਪੈਸਾ ਹੋ ਗਿਆ, ਇਹ ਦੋਨੋਂ ਚੀਜ਼ਾਂ ਮੈਟਰ ਕਰਦੀਆਂ ਨੇ ਜ਼ਿੰਦਗੀ 'ਚ। ਫੋਲੋਅਰਸ ਦਾ ਨਹੀਂ ਮੈਂ ਕਹਿੰਦਾ, ਪੈਸਾ ਬੰਦੇ ਕੋਲ ਹੋਣਾ ਤੇ ਕਮਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਲਾਜ਼ਮੀ ਆ।
ਇੱਕ ਚੀਜ਼ ਹੋਰ ਕਮਲ, ਬੰਦੇ ਲਈ, ਕਲਾਕਾਰ ਲਈ ਚੜ੍ਹਨਾ ਕਿੰਨਾ ਔਖਾ ਜ਼ਿੰਦਗੀ 'ਚ?
ਕੰਮ ਤੁਸੀਂ ਕੋਈ ਮਰਜ਼ੀ ਕਰੀ ਜਾਓ, ਜਦੋਂ ਤੁਸੀਂ ਟੀਚਾ ਲੈ ਲੈਣਾ ਕਿ ਮੈਂ ਇਸ ਟਾਰਗੇਟ 'ਤੇ ਪਹੁੰਚਣਾ, ਪਾਗਲਾਂ ਵਾਂਗੂ ਲੱਗ ਜਾਓ।
ਕਮਲ ਦਾ ਟਾਰਗੇਟ ਕੀ ਹੈ?
ਮੇਰਾ ਟਾਰਗੇਟ ਹੈਗਾ ਕਿ ਜੋ ਮੈਂ ਲੈ ਕੇ ਚੱਲਿਆ ਹੋਇਆ ਆਪਣਾ, ਮੇਰਾ ਟੀਚਾ ਕੀ ਆ ਕਿ IT ਦੀ ਹੱਬ ਜਿਹੜੀ ਹੈਗੀ ਆ ਉਹ ਪਟਿਆਲੇ ਦੇ ਵਿੱਚ ਕ੍ਰੀਏਟ ਕਰਨੀ ਆ।
ਹੂੰ
ਲਾਈਕ ਡਿਜੀਟਲੀ ਹੁਣ ਸਾਰਾ ਯੁੱਗ ਡਿਜੀਟਲ ਬਣਦਾ ਜਾ ਰਿਹਾ। ਸੋ ਮੇਰਾ ਇਹ ਕਿ ਜੋ ਵੀ ਇੱਥੋਂ ਦਾ ਯੂਥ ਹੈਗਾ ਸਾਰਾ ਦਾ ਸਾਰਾ ਹੋਰ ਕੰਮਾਂ ਨੂੰ ਛੱਡ ਕੇ, ਦੇਖੋ ਫਾਰਮਿੰਗ ਕਰ ਰਿਹਾ ਜਾਂ ਹੋਰ ਕੰਮ ਕਰ ਰਿਹਾ, ਉਹ ਇਲਾਵਾ ਉਸ ਤੋਂ ਇਲਾਵਾ ਜਿਹੜੇ ਬੰਦੇ ਆਪਣੇ ਆਪ ਨੂੰ ਕੰਪਿਊਟਰ ਦੇ ਵਿੱਚ ਨੌਲੇਜ ਲੈਣਾ ਚਾਹੁੰਦੇ ਨੇ, ਕੰਪਿਊਟਰ ਲਾਈਨ ਦੇ ਵਿੱਚ ਅੱਗੇ ਜਾਣਾ ਚਾਹੁੰਦੇ ਨੇ, ਇਸ ਤਰੀਕੇ ਦਾ ਇਨਵਾਇਰਨਮੈਂਟ ਕ੍ਰੀਏਟ ਕੀਤਾ ਜਾਵੇ ਕਿ ਗੂਗਲ ਵਰਗੀ ਕੰਪਨੀਆਂ, ਮਾਈਕਰੋਸਾਫਟ ਵਰਗੀਆਂ ਕੰਪਨੀਆਂ ਦੇ ਜਿਹੜੇ EMPLOYEES ਹੋਣ, ਉਹ ਇੱਥੋਂ ਹੀ ਡਾਇਰੈਕਟ ਹਾਇਰ ਹੋ ਕੇ ਜਾਇਆ ਕਰਨ।
ਹੂੰ ਹੂੰ
ਇਸ ਲੈਵਲ ਤੱਕ ਸਟੱਡੀ ਕਰਵਾਉਣੀ ਆ ਜਿੰਨਾ ਹੋ ਸਕੇ, ਤੇ ਉਹੀ ਇਨਵਾਇਰਨਮੈਂਟ ਦੀ ਆਪਣੀ IT company ਤਿਆਰ ਕਰਨੀ ਆ ਜਿਹਦੇ ਵਿੱਚ ਪ੍ਰੋਪਰ ਉਹੀ ਕਲਚਰ ਹੋਵੇ, ਉਹਨਾਂ ਤੋਂ ਵੀ ਕਿਤੇ ਹੱਦ ਵੱਧ ਕੇ ਕਲਚਰ ਹੋਵੇ, ਜਿਹਦੇ ਵਿੱਚ ਇੱਥੇ ਜੌਬ ਕਰਕੇ ਬੰਦੇ ਨੂੰ ਸਟ੍ਰੈਸ ਫੀਲ ਨਾ ਹੋਵੇ, ਬੰਦਾ ਫਰੀਲੀ ਮਾਈਂਡ ਹੀ ਜੌਬ ਕਰੇ ਤੇ ਵਰਲਡ ਦੀਆਂ ਕੰਪਨੀਆਂ ਲੱਭਿਆ ਕਰਨਗੇ।
ਇਸ ਲੈਵਲ ਤੱਕ। ਹੂੰ
ਅਸੀਂ ਕੰਮ ਕਰਵਾਉਣਾ ਤਾਂ ਉਸ ਕੰਪਨੀ ਤੋਂ, ਪਟਿਆਲੇ ਦੀ ਉਸ ਕੰਪਨੀ ਤੋਂ ਕਰਵਾਉਣਾ।
ਕਮਲ, ਤੈਨੂੰ ਚੇਤੇ ਆ ਵੀ ਤੂੰ ਪਹਿਲਾਂ ਹੈ ਨਾ ਵੀ ਸ਼ਾਇਰੀਆਂ ਵੀ ਬੋਲਦਾ ਹੁੰਦਾ ਸੀ, ਹਨਾ?
ਬਹੁਤ ਬੋਲਦੇ ਹੁੰਦੇ ਸੀਗੇ,
ਹੁਣ ਕੋਈ ਚੇਤੇ ਆ ਦਿਮਾਗ 'ਚ?
ਸਭ ਭੁੱਲ ਗਿਆ ਯਾਰ, ਸਭ ਭੁਲਾਤਾ, ਕੰਮਕਾਰ ਨੇ ਸਭ ਭੁਲਾਤਾ।
ਕਦੇ ਮੁੜ ਕੇ ਚਿੱਤ ਕੀਤਾ ਵੀ ਲਿਖਾਂ ਕੁਛ?
ਮੈਂ ਤੈਨੂੰ ਦੋ ਕੁ ਲਾਈਨਾਂ ਸੁਣਾਉਣਾ।
ਹੂੰ
ਕਹਿੰਦਾ, ਲਿਖ ਲੈਣਾ ਲਿਖਾਰੀ ਨਹੀਂ, ਨਾਪੀ ਬੈਠਾ ਮੈਂ ਤੇਰੇ ਵੱਲ ਆਉਣ ਦੀਆਂ ਰਾਹਾਂ, ਭਾਵੇਂ ਮੈਂ ਪਟਵਾਰੀ ਨਹੀਂ।
ਹੂੰ ਹੂੰ
ਲਿਖ ਲੈਣਾ ਲਿਖਾਰੀ ਨਹੀਂ, ਮੰਗਦਾ ਮੈਂ ਤੈਨੂੰ ਰੱਬ ਕੋਲੋਂ ਹਰ ਵੇਲੇ, ਭਾਵੇਂ ਮੈਂ ਭਿਖਾਰੀ ਨਹੀਂ। ਲਿਖ ਲੈਣਾ ਲਿਖਾਰੀ ਨਹੀਂ।
ਕਿਆ ਬਾਤ ਹੈ। ਅੱਛਾ ਕਮਲ, ਜਾਂਦੇ ਜਾਂਦੇ ਸਾਡੇ ਪਲੇਟਫਾਰਮ ਰਾਹੀਂ ਆਪਣੇ ਫੈਨ ਜਾਂ ਫਿਰ ਵਿਊਅਰਸ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਸਕਿੱਲਸ ਸਿੱਖੋ, ਕਿਤੋਂ ਵੀ ਸਿੱਖੋ, ਨੋ ਮੈਟਰ, ਪਰ ਆਪਣੇ ਹੱਥ ਦੇ ਵਿੱਚ ਕਲਾ ਲੈ ਕੇ ਆਓ ਜਿਹੜੀ ਨੂੰ ਤੁਸੀਂ ਅੱਗੇ ਰੀਪ੍ਰਜ਼ੈਂਟ ਕਰ ਸਕੋ, ਜਿਹਤੋਂ ਤੁਸੀਂ ਪੈਸੇ ਕਮਾ ਸਕੋ। That's it.
ਸੋ ਬਹੁਤ ਬਹੁਤ ਧੰਨਵਾਦ ਕਮਲ। ਸੋ ਇਹ ਸਾਡੇ ਕਮਲ ਬਾਸ, ਫੇਰ ਲੈ ਕੇ ਆਵਾਂਗੇ ਜੀ ਸਿਤਾਰੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।